ਲੱਗਿਆ ਮੇਲਾ ਜੱਗ ਵੇਖਣ।
ਬਾਈ ਰਾਜਵੀਰ, ਸੋ ਬਹੁਤ ਦੁਆਵਾਂ ਸੀ ਬਾਈ ਦੇ ਨਾਲ, ਪਰ ਜੋ ਵੇਲਾ ਜਿਵੇਂ ਆ ਗਿਆ। ਸੋ ਬਾਈ ਲਈ ਇੱਕ ਗੀਤ ਉਹਨਾਂ ਦਾ ਕੰਗਣੀ ਮੈਂ ਜ਼ਰੂਰ ਗਾਊਂਗਾ ਯਾਰ, ਮੇਰਾ ਫੇਵਰੇਟ ਹੈ। ਐਨਾ ਸਾਰਿਆਂ ਵਾਂਗੂ ਜੱਚਣ ਦਾ।
ਕੱਲ ਬਠਿੰਡਾ ਫਰੀਦਕੋਟ ਜ਼ੋਨ ਦੇ ਅੰਤਰ ਕਾਲਜ ਯੂਥ ਫੈਸਟੀਵਲ ਦਾ ਪਹਿਲਾ ਦਿਨ ਸੀ, ਜਿਹੜਾ ਕਿ ਬੜੀ ਹੀ ਸਕਸੈਸਫੁਲੀ ਨੇਪਰੇ ਚੜ੍ਹਿਆ, ਬੜੀ ਸਫਲਤਾਪੂਰਵਕ ਨੇਪਰੇ ਚੜ੍ਹਿਆ ਔਰ ਦਰਸ਼ਕਾਂ ਨੇ, ਵਿਦਿਆਰਥੀਆਂ ਨੇ, ਬਾਹਰੋਂ ਆਏ ਪਤਵੰਤੇ ਸੱਜਣਾਂ ਨੇ ਇਸ ਮੇਲੇ ਦੇ ਪਹਿਲੇ ਦਿਨ ਦਾ ਬਹੁਤ ਆਨੰਦ ਮਾਣਿਆ। ਅੱਜ ਦੂਸਰਾ ਦਿਨ ਸੀ, ਜਿਸ ਦੇ ਵਿੱਚ ਕਿ ਲੋਕ ਨਾਚ ਸੀ ਸਟੇਜ ਨੰਬਰ 1 ਦੇ ਉੱਪਰ, ਉਹਦੇ ਵਿੱਚ ਝੂਮਰ ਸੀ, ਉਹਦੇ ਵਿੱਚ ਲੁੱਡੀ ਸੀ। 2 ਨੰਬਰ ਸਟੇਜ ਦੇ ਉੱਪਰ ਵੈਸਟਰਨ Song ਸੀ, western solo, western group, western instrumental ਔਰ 3 ਨੰਬਰ ਸਟੇਜ ਜਿਹੜਾ ਸੀ ਉਹਦੇ ਵਿੱਚ ਲਘੂ ਫਿਲਮ ਸੀ ਸੱਭਿਆਚਾਰ ਦੇ ਉੱਪਰ ਆਧਾਰਿਤ ਔਰ ਨਾਲ ਹੀ ਸੀਗਾ ਮੁਹਾਵਰੇਦਾਰ ਵਾਰਤਾਲਾਪ। ਔਰ ਚੌਥਾ ਨੰਬਰ ਸਟੇਜ ਜਿਹੜਾ ਸੀਗਾ ਉਹਦੇ ਉੱਪਰ ਕੋਮਲ ਕਲਾਵਾਂ ਸਨ ਫਾਈਨ ਆਰਟਸ ਦੀਆਂ, ਜਿਹੜੀਆਂ ਕਿ ਦੋ ਸੈਸ਼ਨ ਦੇ ਵਿੱਚ ਚੱਲੀਆਂ, ਸਵੇਰ ਦੇ ਔਰ ਦੁਪਹਿਰ ਦੇ ਸੈਸ਼ਨ ਦੇ ਵਿੱਚ। ਔਰ 5 ਨੰਬਰ ਸਟੇਜ ਜਿਹੜਾ ਕਿ ਸਿਰਫ ਅੱਜ ਦੇ ਦਿਨ ਦੇ ਵਾਸਤੇ ਹੀ ਸੀ, ਉੱਥੇ ਭੰਡ ਤੇ ਨੁੱਕੜ ਨਾਟਕ ਖੇਡੇ ਗਏ। ਔਰ ਅੱਜ ਦਾ ਦਿਨ ਵੀ ਜਿਹੜਾ ਹੈ ਬਹੁਤ ਸਫਲਤਾਪੂਰਵਕ ਰਿਹਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਕਿਉਂਕਿ 2 ਦਿਨ ਹੋਰ ਮੇਲਾ ਚੱਲਣਾ ਹੈ, ਇਸੇ ਤਰ੍ਹਾਂ ਹੀ ਵਿਦਿਆਰਥੀਆਂ ਦਾ, ਦਰਸ਼ਕਾਂ ਦਾ ਸਹਿਯੋਗ ਸਾਨੂੰ ਮਿਲਦਾ ਰਹੇਗਾ ਔਰ ਸ਼ਹਿਰ ਨਿਵਾਸੀਆਂ ਦਾ ਵੀ ਭਰਵਾਂ ਹੁੰਗਾਰਾ ਸਾਨੂੰ ਮਿਲਦਾ ਰਹੇਗਾ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਨੀਤ ਹੈ ਜੀ। ਮੈਂ ਡੀਏਵੀ ਕਾਲਜ ਦਾ ਵਿਦਿਆਰਥੀ ਹਾਂ ਤੇ ਅੱਜ ਸਾਡੀ ਟੀਮ ਨੇ ਯੂਥ ਫੈਸਟੀਵਲ ਦੇ ਵਿੱਚ ਝੂਮਰ ਪਰਫਾਰਮ ਕਰਿਆ ਜੀ ਤੇ ਇਹ ਬਹੁਤ ਵਧੀਆ ਰਿਹਾ ਜੀ। ਬਾਕੀ ਜੱਜਸ ਦੱਸਣਗੇ ਜੀ ਕਿਵੇਂ ਰਿਹਾ। ਹਾਂਜੀ, ਜਿੱਤਣ ਦੀ ਉਮੀਦ ਪੂਰੀ ਹੈ ਜੀ। ਅਸੀਂ ਆਪਦੇ ਵੱਲੋਂ ਪੂਰਾ 100% ਕਰਿਆ ਜੀ ਤੇ ਬਾਈਆਂ ਨੇ ਸਾਰਿਆਂ ਨੇ ਬਹੁਤ ਮਿਹਨਤ ਕਰੀ ਹੋਈ ਸੀਗੀ ਜੀ। ਸਾਰਿਆਂ ਨੇ ਜ਼ੋਰ ਵੀ ਬਹੁਤ ਲਾਇਆ, ਮਤਲਬ ਵਧੀਆ ਕਰਿਆ ਜੀ, ਮਿਹਨਤ ਸਾਰਿਆਂ ਦੀ ਸੀ। ਤੇ ਸਾਡੇ ਮੈਮ ਖੜੇ ਨੇ ਜੀ, ਆਹ ਮੇਰੇ ਮਦਰ ਖੜੇ ਨੇ ਪਿੱਛੇ, ਮੈਮ ਨੇ ਜੀ। ਹਾਂਜੀ। ਹਾਂਜੀ, ਸਾਰਿਆਂ ਨੇ ਬਹੁਤ ਸਾਥ ਦਿੱਤਾ ਜੀ ਤੇ ਬਹੁਤ ਵਧੀਆ।
ਇਹੋ ਜਿਹੇ ਜਿਹੜੇ ਹੈਗੇ ਫੰਕਸ਼ਨ ਹੋਣੇ ਚਾਹੀਦੇ।
ਇਹੋ ਜਿਹੇ ਫੰਕਸ਼ਨ, ਹਾਂਜੀ, ਸਾਲ 6 ਮਹੀਨੇ ਬਾਅਦ ਹੋਣੇ ਚਾਹੀਦੇ ਆ ਜੀ, ਜੋ ਕਿ ਸਾਨੂੰ ਜਿਵੇਂ ਨੌਜਵਾਨ ਪੀੜ੍ਹੀ ਨੂੰ ਅੱਗੇ ਵਧਣ ਦਾ ਮੌਕਾ ਵੀ ਮਿਲਦਾ ਜੀ।
ਹਾਂਜੀ, ਕੀ ਨਾਮ ਹੈ ਜੀ?
ਬੋਲੀਏ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਰਜਿੰਦਰਾ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੋਇਆ ਤੇ ਅੱਜ ਅਸੀਂ ਡੀਏਵੀ ਕਾਲਜ ਦੇ ਨਾਲ ਪਰਫਾਰਮ ਕਰਨ ਲਈ ਆਏ ਹਾਂ। ਤੇ ਇਹ ਦੱਸ ਰਹੇ ਸੀ, ਇੱਥੋਂ ਦੇ ਪ੍ਰਿੰਸੀਪਲ ਦੱਸ ਰਹੇ ਸੀ ਕਿ ਵੀ 20 ਸਾਲ ਬਾਅਦ ਇੱਥੇ ਜਿਹੜਾ ਫੈਸਟੀਵਲ ਹੋਇਆ। ਤੇ ਮੈਂ ਤਾਂ ਇਹੀ ਗੁਜ਼ਾਰਿਸ਼ ਕਰਦਾ ਸਰਕਾਰ ਨੂੰ ਕਿ ਗੌਰਮੈਂਟ ਕਾਲਜ ਦੇ ਵਿੱਚ ਜਿਹੜੇ ਫੈਸਟੀਵਲ ਹੋਣੇ ਚਾਹੀਦੇ ਆ ਤੇ ਜਿਹੜਾ ਯੂਥ ਹੋਰ ਵੀ ਯੂਥ ਫੈਸਟੀਵਲਾਂ ਨਾਲ ਜੁੜੇ ਤੇ ਨਸ਼ਿਆਂ ਤੋਂ ਦੂਰ ਰਹੇ। ਤੇ ਅੱਜ ਅਸੀਂ ਪਰਫਾਰਮ ਕੀਤਾ, ਬਹੁਤ ਵਧੀਆ ਪਰਫਾਰਮੈਂਸ ਗਈ ਸਾਡੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।